ਕਿਸਾਨ ਯੂਨੀਅਨਾਂ ਇੱਕ ਪਾਸੇ ਕਹਿ ਰਹੀਆਂ ਕਿ ਅਸੀਂ ਗਰੀਬ ਕਿਸਾਨਾਂ ਦੀ ਮਦਦ ਕਰਦੇ ਨੇ ਤੇ ਉਹਨਾਂ ਵਾਸਤੇ ਜਿਹੜੀ ਸਾਡੀ ਯੂਨੀਅਨ ਆ ਉਹ ਕੰਮ ਕਰਦੀ ਹੈ। ਤੇ ਇੱਕ ਲੰਬੇ ਸਮੇਂ ਤੋਂ ਜਿਹੜਾ ਵਿਵਾਦ ਚੱਲ ਰਿਹਾ ਹੈ ਪਿੰਡ ਜਿਉਂਦ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਉੱਥੇ ਸਰਦਾਰਾਂ ਦੀ ਜ਼ਮੀਨ ਦੱਸਦੇ ਆ, ਕਾਫੀ ਸੈਂਕੜੇ ਜਿਹੜੇ ਹੈਗੇ ਆ ਏਕੜ ਜ਼ਮੀਨ ਹੈ, ਕਿੱਲੇ ਕਹਿ ਦਿੰਦੇ ਜਿਹਨੂੰ ਆਪਾਂ। ਸਾਡੇ ਨਾਲ ਨਾ ਜੁੜੇ ਅੱਜ ਸਟੂਡੀਓ ਦੇ ਵਿੱਚ ਆਏ ਨੇ ਸਰਦਾਰ ਸਰਜੀਤ ਸਿੰਘ ਜੀ, ਬਜ਼ੁਰਗ ਨੇ ਇਹ, ਬਾਹਠ ਤਰੇਹਠ ਸਾਲ ਉਮਰ ਹੈ ਇਹਨਾਂ ਦੀ। ਤੇ ਇਹਨਾਂ ਨੇ ਜਿਹੜੀ ਜ਼ਮੀਨ ਹੈ ਸਰਦਾਰਾਂ ਤੋਂ ਖਰੀਦੀ ਹੈ, ਸਾਢੇ ਪੰਜ ਕਿੱਲੇ ਇੱਕ ਹੈ ਤੇ ਡੇਢ ਕਿੱਲਾ ਇੱਕ, ਮਤਲਬ ਇਹਨੇ ਸੱਤ ਕਿੱਲੇ ਇਕੱਠੇ ਖਰੀਦੇ ਹੈ। ਤੇ ਇਹਦੇ ਸਾਢੇ ਪੰਜ ਕਿੱਲੇ ਇੱਕ ਬੰਦਾ ਦੱਬੀ ਬੈਠਾ ਤੇ ਡੇਢ ਕਿੱਲੇ ਇੱਕ ਦੱਬੀ ਬੈਠਾ। ਤੇ ਹੁਣ ਇਹ ਯੂਨੀਅਨਾਂ ਕਹਿ ਰਹੀਆਂ ਵੀ ਅਸੀਂ ਕਿਸਾਨਾਂ ਦੀ ਜਿਹੜੀ ਹੈਗੀ ਮਦਦ ਕਰਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਤੁਹਾਡੇ ਨਾਲ ਕੀ ਧੱਕਾ ਹੋ ਰਿਹਾ ਤੇ ਯੂਨੀਅਨ ਕੀ ਕੰਮ ਕਰ ਰਹੀ ਹੈ ਤੇ ਸਰਦਾਰਾਂ ਤੋਂ ਤੁਸੀਂ ਜ਼ਮੀਨ ਖਰੀਦੀ ਹੈ, ਤੁਹਾਡਾ ਕਬਜ਼ਾ ਸੀ, ਕਿਵੇਂ ਲਿਆ ਸੀ, ਕੀ ਪੈਸੇ ਲਏ ਆ, ਕਿਵੇਂ ਧਰਨੇ ਲਾਉਂਦੇ ਆ, ਕਿਵੇਂ ਚੱਕਦੇ ਆ। ਬਾਬਾ ਸਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੁਹਾਡਾ ਪਿੰਡ?
ਮੇਰਾ ਪਿੰਡ ਜੀ ਜਿਉਂਦਾ।
ਜਿਉਂਦਾ। ਤੁਹਾਡਾ ਇੱਕ ਜ਼ਮੀਨ ਦਾ ਵਿਵਾਦ ਚੱਲ ਰਿਹਾ, ਉਹਦੇ ਵਿੱਚੋਂ ਪਤਾ ਲੱਗਿਆ ਤੁਹਾਡੇ ਕਾਗਜ਼ਾਂ ਮੁਤਾਬਕ ਵੀ ਸੱਤ ਕਿੱਲੇ ਤੁਸੀਂ ਜ਼ਮੀਨ ਖਰੀਦੀ ਹੈ।
ਹਾਂਜੀ ਹਾਂਜੀ। ਹਾਂਜੀ।
ਇਹ ਕੀ ਤੋਂ ਖਰੀਦੀ ਹੈ, ਸਰਦਾਰਾਂ ਤੋਂ, ਤੇ ਕੌਣ ਹੁਣ ਦੱਬੀ ਬੈਠਾ? ਵਿਸਤਾਰਪੂਰਵਕ ਜਿਹੜਾ ਚੈਨਲ ਤੇ ਖੁੱਲ੍ਹ ਕੇ ਗੱਲ ਕਰਿਓ।
ਇਹ ਜ਼ਮੀਨ ਜੀ ਜਿਹੜੀ ਤਾਂ ਹੈਗੀ ਆ ਸਾਢੇ ਪੰਜ ਕਿੱਲੇ, ਇਹਦਾ ਇੱਕ ਸੋਨਪ੍ਰੀਤ ਜਨਾਨੀ ਆ, ਮਾਸਟਰਨੀ ਲੱਗੀ ਆ ਸਰਕਾਰੀ, ਉਹਦੇ ਸਹੁਰੇ ਦਾ ਨਾਂ ਹੈਗਾ ਮਲਕੀਤ ਸਿੰਘ।
ਹੂੰ। ਹੂੰ ਹੂੰ ਉੱਚੀ ਬੋਲੋ ਮਾੜਾ ਜਿਹਾ। ਹੂੰ।
ਇਹ ਸਾਢੇ ਪੰਜ ਕਿੱਲੇ ਜ਼ਮੀਨ ਤਾਂ ਉਹ ਦੱਬੀ ਬੈਠੀ ਆ।
ਹੂੰ।
ਡੂਢ ਕਿੱਲਾ ਵਾਹਣ ਕਾਕਾ ਸਿੰਘ ਸਾਣਾ ਭਮਿੰਦਰ ਸਿੰਘ, ਉਹ ਦੱਬੀ ਬੈਠਾ।
ਹੂੰ। ਹੂੰ।
ਜ਼ਮੀਨ ਦੱਬੀ ਆ ਜਿਹੜੀ ਇਹ ਯੂਨੀਅਨ ਦੇ ਸਹਾਰੇ ਨਾਲ ਦੱਬੀ ਆ, ਯੂਨੀਅਨ ਨੂੰ ਇਹ ਪੈਸੇ ਦੇ ਦਿੰਦੇ ਨਾ, ਉਹ ਆ ਕੇ ਕਬਜ਼ਾ ਕਰਦੇ ਆ।
ਹੂੰ ਹੂੰ ਹੂੰ।
ਇਹ ਜ਼ਮੀਨ ਮੈਂ ਸਹੀ ਬੈ ਲਈ ਆ, ਸਹੀ ਇੰਤਕਾਲ ਹੋਇਆ, ਸਹੀ ਬੰਦਿਆਂ ਤੋਂ ਲਈ ਆ ਤੇ ਸਹੀ ਮੇਰੇ ਨਾਲ ਗਰਦੌਰੀ ਹੋਈ ਆ, ਸਾਰਾ ਸਾਰਾ ਕੁਝ ਸਹੀ ਆ।
ਹੂੰ ਹੂੰ। ਹੂੰ ਇਹ ਕਾਗਜ਼ ਤੁਹਾਡੇ ਸਹੀ ਹੈ ਸਰਕਾਰੀ? ਹਾਂ। ਹੂੰ ਹੂੰ ਤੇ ਹੁਣ ਤੁਹਾਡੇ ਕੋਲ ਕੋਈ ਜ਼ਮੀਨ ਨਹੀਂ,
ਇਹ ਇਹ ਧੱਕਾ ਕਰਦੇ ਆ। ਕੋਈ ਜ਼ਮੀਨ ਨਹੀਂ ਮੇਰੇ ਕੋਲ, ਇੱਕ ਬਿਸਵਾ ਵੀ ਨਹੀਂ।
ਤੇ ਤੁਸੀਂ ਗੁਜ਼ਾਰਾ ਕਿਵੇਂ ਕਰਦੇ ਹੋ?
ਗੁਜ਼ਾਰਾ ਜੀ ਜਮਾ ਭੁੱਖੇ ਮਰਦੇ ਆ, ਕੁਛ ਨਹੀਂ ਸਾਡੇ ਕੋਲੇ।
ਹੂੰ ਹੂੰ
ਸਮਾਂ ਮੇਰੇ ਬਾਰ ਕੋਲੇ ਜਾ ਕੇ ਇਹਨਾਂ ਨੇ ਮੇਰੀ ਬੀਵੀ ਮੂਹਰੇ ਜਾ ਕੇ ਧਰਨਾ ਲਾਤਾ, ਪੰਦਰਾਂ ਦਿਨ ਧਰਨਾ ਚੱਲੀ ਗਿਆ।
ਹੂੰ
ਸਪੀਕਰ ਵੀ ਜਾਣ ਕੇ ਮੇਰੇ ਘਰ ਕਨੀ ਮੂੰਹ ਕਰਤਾ।
ਹੂੰ
ਅੱਜ ਜਾ ਕੇ ਪੜਤਾਲ ਕਰ ਲਓ, ਮੇਰੇ ਘਰ ਵਾਲੀ ਦਾ ਦਿਮਾਗ ਹੱਲਿਆ ਹੋਇਆ।
ਹੂੰ ਤੇ ਫਿਰ ਇਹ ਤਾਂ ਕਹਿੰਦੇ ਸੀ ਕਿਸਾਨਾਂ ਦੀ ਮਦਦ ਕਰਦੇ ਆ।
ਇਹ ਖਾਣ ਦੇ ਕੁੱਤੇ ਹੋਏ ਵੇ ਜੀ।
ਅੱਛਾ।
ਜਿਹੜਾ ਗੁਲਾਬ ਸਿੰਘ ਆ ਉਹਦੀ ਪੜਚੋਲ ਕਰੀ ਜਾਵੇ।
ਹੂੰ
ਇਹ ਤੋਂ ਸੱਤ ਸਾਲ ਪਹਿਲਾਂ ਉਹਦੇ ਕੋਲੇ ਕੀ ਸੀ?
ਹਾਂ।
ਅੱਜ ਉਹ ਚਾਲੀ ਲੱਖ ਦੀ ਤਾਂ ਕੋਠੀ ਪਾਈ ਬੈਠਾ, ਗਹਿਣੇ ਜ਼ਮੀਨ ਉਹ ਲਈ ਬੈਠਾ, ਸਿਉਣਾ ਬੈ ਉਹਨੇ ਲਿਆ।
ਅੱਛਾ। ਹੂੰ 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 ਹੂੰ
ਆ ਕਰਤੂਤਾਂ ਇਹਨਾਂ ਦੀਆਂ। ਪਿੰਡ ਦੇ ਵਿੱਚ ਸਾਡੇ ਸ਼ਰਾਬ ਦਾ ਠੇਕਾ ਸੀ ਮੇਰੀ ਸੁਰਤ ਤੋਂ ਪਹਿਲਾਂ ਦਾ।
ਹੂੰ ਹਾਂ
ਇਹ ਬੰਦੇ ਨੇ ਪੰਜ ਸਾਲ ਹੋ ਗਏ ਠੇਕਾ ਚੁਕਾਤਾ ਚੁਕਾਤਾ ਪਿੰਡ ਦੇ ਵਿੱਚ ਸਾਰਾ ਪਿੰਡ ਸ਼ਰਾਬ ਕੱਢਣ ਲਾਤਾ।
ਜੀ। ਹੂੰ ਹੂੰ ਹੂੰ
ਦਸ ਬੰਦੇ ਦੇ ਆਪ ਦੇ ਕੱਢਦੇ ਆ, ਪੈਸੇ ਇਹਨੂੰ ਦਿੰਦੇ ਆ, ਕੋਠੀਆਂ ਇਹ ਪਾਉਂਦਾ।
ਹੂੰ ਕੌਣ ਆ?
ਜੇ ਪੁਲਿਸ ਛਾਪਾ ਮਾਰਦੀ ਆ ਤਾਂ ਗਰੀਬਾਂ ਦੇ ਮਾਰਦੀ ਆ, ਇਹਦੇ ਬੰਦੇ ਦੇ ਨਹੀਂ ਮਾਰਦੀ।
ਕਿ- ਕਿਹੜੇ ਬੰਦੇ ਦੇ? ਕੀ ਨਾਂ ਇਹਦਾ?
ਇਹ ਇਹ ਗੁਲਾਬ ਸਿੰਘ ਆ, ਜਿਹੜਾ ਦੁਨੀਆ ਦਾ ਆਗੂ ਆ, ਸਾਡੇ ਪਿੰਡ ਦਾ।
ਤੁਹਾਡੇ ਤੁਹਾਡੇ ਪਿੰਡ ਦਾ? ਹੂੰ ਤੇ ਬਾਬਾ ਜੀ ਫਿਰ ਤੁਹਾਡੇ ਨਾਲ ਕਿਉਂ ਧੱਕਾ ਕਰਦੇ ਨਾ?
ਸਾਡੇ ਨਾਲ ਨਜਾਇਜ਼ ਕਰਦੇ ਆ। ਮੈਂ- ਮੈਂ ਗਰੀਬ ਆ, ਮੇਰੇ ਕੋਲ ਇਹਨਾਂ ਨੂੰ ਦੇਣ ਨੂੰ ਕੁਝ ਨਹੀਂ।
ਮੰਗਦੇ ਆ?
ਬਿਲਕੁਲ।
ਅੱਛਾ।
ਹਾਂਜੀ।
ਤੇ ਜਿਹੜੀ ਜ਼ਮੀਨ ਜਮ- ਤੁਸੀਂ ਸਰਦਾਰਾਂ ਤੋਂ ਖਰੀਦੀ ਹੈ, ਉਹ ਕਹਿੰਦੇ ਵੀ ਅਸੀਂ ਸਰਦਾਰਾਂ ਨੂੰ ਨਹੀਂ ਕਬਜ਼ਾ ਹੋਣ ਦਿੰਦੇ, ਵੀ ਜ਼ਿਮੀਂਦਾਰਾਂ ਨੂੰ ਕਬਜ਼ਾ ਹੋਣ ਦੇਵਾਂਗੇ।
ਹਾਂਜੀ, ਹਾਂਜੀ।
ਤੇ ਤੁਸੀਂ ਛੋਟੇ ਕਿਸਾਨ ਆ, ਸੱਤ ਕਿੱਲਿਆਂ ਦੇ ਮਾਲਕ ਸੀ, ਉਹੀ ਤੁਹਾਡੇ ਪੈਸੇ ਸੀ, ਉਹੀ ਤੁਸੀਂ ਲਾ ਬੈਠੇ, ਹੁਣ ਤੁਹਾਨੂੰ ਇਹ ਕਬਜ਼ਾ ਨਹੀਂ ਕਰਨ ਦਿੰਦੇ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਇਹ ਤਾਂ ਸਪੀਕਰਾਂ 'ਚ ਕਹਿ ਰਿਹਾ ਵੀ ਅਸੀਂ ਇੰਤਕਾਲ ਨਹੀਂ ਹੋਣ ਦਿੰਦੇ, ਗਰਦੌਰੀ ਨਹੀਂ ਹੋਣ ਦਿੰਦੇ, ਮਿਹਨਤੀ ਨਹੀਂ ਹੋਣ ਦਿੰਦੇ, ਉਹ ਕੀ ਗੱਲਬਾਤ ਹੈ?
ਇਹ ਤਾਂ ਇਹਦਾ ਇਹਦਾ ਹੁਣ ਜੇ ਝੂਠ ਮਾਰਦੇ ਆ, ਉੱਥੇ ਇੱਕ ਰਾਮ ਸਿੰਘ ਦਾ ਨਾਂ ਦਾ ਬੰਦਾ ਬੋਲਦਾ ਸੀ ਇਕੱਠ 'ਚ, ਉਹ ਕਹਿੰਦੇ ਕਿ ਸਤਾਰਾਂ ਕਿੱਲਿਆਂ ਤੋਂ ਜਿਹਦੇ ਕੋਲੇ ਵੱਧ ਆ ਅਸੀਂ ਖੋਹ ਕੇ ਛੋਟਿਆਂ ਨੂੰ ਦੇਵਾਂਗੇ।
ਹਾਂ। ਹੂੰ ਹਾਂ ਜੀ।
ਹੁਣ ਮੇਰੇ ਕੋਲ ਤਾਂ ਸੱਤ ਕਿੱਲੇ ਸੀ ਤੇ ਉਸ ਬਾਅਦ ਮਲਕੀਤ ਕੋਲੇ ਪੰਜਾਹ ਕਿੱਲੇ ਆ, ਇਹ ਸੋਨਪ੍ਰੀਤ ਕੋਲੇ ਸੱਤ ਕਿੱਲੇ ਵਾਲੀ ਖੋਹ ਕੇ ਉਹਨੂੰ ਦਿੰਦੇ ਆ ਪੰਜਾਹ ਕਿੱਲੇ ਵਾਲੇ ਨੂੰ।
ਹੂੰ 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 ਹੂੰ
ਉਸ ਗੱਲ ਤੇ ਕਿੱਥੇ ਨੇ? ਇਹਦਾ ਸਾਰੇ ਬੇਈਮਾਨ ਇਕੱਠੇ ਹੋਏ ਹੋਏ ਆ।
ਹੂੰ ਤੇ ਫਿਰ ਯੂਨੀਅਨ ਦਾ ਨਾਂ ਹੀ ਚੱਲਦਾ ਬਸ।
ਬਿਲਕੁਲ।
ਹੂੰ
ਇਸ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਮੇਰਾ ਭਾਈ ਪ੍ਰਧਾਨ ਸੀ, ਉਹਨੇ ਇੱਕ ਕਿੱਲਾ ਜ਼ਮੀਨ ਵੇਚੀ ਆ, ਪੰਦਰਾਂ ਸੋਲਾਂ ਸਾਲ ਪ੍ਰਧਾਨ ਰਿਹਾ।
ਅੱਛਾ। ਹੂੰ
ਤਾਂ ਇਹ ਇਹਦਾ ਰਿਕਾਰਡ ਦੇਖਿਆ ਜਾਵੇ ਉਦੋਂ ਪਹਿਲਾਂ ਵੀ ਇਹ ਕਈ ਲੱਖ ਦਾ ਕਰਜ਼ਾਈ ਸੀ ਜਿੱਦੇ ਪ੍ਰਧਾਨ ਬਣਿਆ, ਤੇ ਅੱਜ ਇਹਦੇ ਕੋਲ ਕੀ ਪ੍ਰਾਪਰਟੀ ਆ?
ਹੂੰ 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 ਤੇ ਜੇ ਹੁਣ ਤੁਸੀਂ ਹੂੰ ਹੂੰ ਅੱਛਾ।
ਇਹ ਤਾਂ ਪਸ਼ੂ ਵਾਲੇ ਤੇ ਵੀ ਲੈਂਟਰ ਲਾਈ ਬੈਠਾ, ਜਿੱਥੇ ਛਾਤਰਾ ਪਾਇਆ ਸੀ ਨਾ ਪਹਿਲਾਂ, ਉਹਦੇ ਵੀ ਜਾ ਕੇ ਦੇਖਿਆ ਜਾਵੇ ਲੈਂਟਰ।
ਹੂੰ ਅੱਛਾ।
ਇਹਨੇ ਤਾਂ ਸਾਡਾ ਸਾਰਾ ਪਿੰਡ ਪੱਟਤਾ।
ਅੱਛਾ।
ਅੱਜ ਜੇ ਬਾਹਰਲੀ ਪੁਲਿਸ ਤਲਾਸ਼ੀ ਕਰੇ, ਰਾਮਪੁਰ ਦੀ ਪੁਲਿਸ ਨਹੀਂ ਮੈਂ ਕਹਿੰਦਾ, ਸਾਡੇ ਸਾਰੇ ਪਿੰਡ ਚੋਂ ਸ਼ਰਾਬ ਨਿਕਲੂ ਘਰ ਦੀ,
ਹੂੰ ਹੂੰ ਹੂੰ
ਪਰ ਇਹਦੀ ਦੇਣ।
ਹਾਂ, ਕਿੱਥੇ ਜਿਹਨੂੰ ਲੋੜ ਸੀ ਉਹ ਮੁੱਲ ਲਿਆਉਂਦਾ ਸੀ।
ਹਾਂ ਹਾਂ, ਤੇ ਜੇ ਜੇ ਕੋਈ ਛਾਪਾ ਵੱਜਦਾ ਪੁਲਿਸ ਦੇ ਤਾਂ ਮਜਬੀਆਂ ਦੇ ਜਾਂ ਰੰਦਾਸੀਆਂ ਦੇ ਵੱਜਦਾ, ਇਹਦੇ ਬੰਦੇ ਦੇ ਕਿਸੇ ਦੇ ਛਾਪਾ ਨਹੀਂ ਵੱਜਦਾ,
ਹੂੰ ਅੱਛਾ, ਉਹ ਗਰੀਬ ਬੰਦੇ ਨੂੰ ਫੜਿਆ ਜਾਂਦਾ।
ਉਹਨਾਂ ਨੂੰ ਫੜਿਆ ਜਾਂਦਾ।
ਤੇ ਜੇ ਹੁਣ ਤੁਸੀਂ ਕਬਜ਼ਾ ਕਰਦੇ ਹੋ ਫਿਰ ਇਹ ਹੋਣ ਨਹੀਂ ਦਿੰਦਾ।
ਕਬਜ਼ਾ ਜੀ ਅੱਗੇ ਸਾਡੀਆਂ ਲੱਤਾਂ ਬਾਹਾਂ ਪਹਿਲਾਂ ਵੀ ਤੋੜਤੀਆਂ ਨੇ, ਹੁਣ ਜੇ ਅਸੀਂ ਨਾ ਭੱਜਦੇ ਆ ਹੁਣ ਫੇਰ ਪਾ ਕੇ ਸੀ ਬੱਸ ਭਰ ਕੇ ਗਾਹਾਂ ਥਾਣੇਦਾਰ ਵੀ ਇਹੋ ਜਿਹਾ, ਉਦੋਂ ਦੀ ਮੇਰੀ ਰਪਟ ਲਿਖਾਈ ਵੀ ਆ, ਅਜੇ ਇਹਨਾਂ ਤੇ ਗ੍ਰਿਫਤਾਰੀ ਨਹੀਂ ਕਰੀ ਇਹਨਾਂ ਦੀ, ਕੋਈ ਇਹਨਾਂ ਦੇ ਪਰਚਾ ਨਹੀਂ ਕੱਟਿਆ।
ਅੱਛਾ। ਹੂੰ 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 ਤੇ ਜਿਹੜੀ ਸਰਕਾਰ ਉੱਥੇ ਮਿੰਤੀ ਕਰਾ ਰਹੀ ਹੈ, ਹੱਦਬੰਦੀ ਕਰਾ ਰਹੀ ਹੈ, ਉਹ ਨਵੀਂ ਕਰਾ- ਉਹ ਸਹੀ ਕਰਾ ਰਹੀ ਹੈ ਦਾ ਮਤਲਬ?
ਹਾਂਜੀ ਹਾਂ, ਬਿਲਕੁਲ ਸਹੀ ਕਰਾ ਰਹੀ ਆ। ਪਹਿਲਾਂ ਮੈਨੂੰ ਵੀ ਇਹਨਾਂ ਨੇ ਇਹੀ ਗੱਲ ਕਹੀ ਸੀ ਕਿ ਤੂੰ ਨਿਸ਼ਾਨਦੇਹੀ ਕਰਾ ਲੈ, ਹੁਣ ਨਕਸ਼ਾ ਬਣਨ ਖਾਤਰ ਹੀ ਗਈ ਸੀ ਨਾ ਸਰਕਾਰ।
ਹਾਂ ਹਾਂ, ਹਾਈ ਕੋਰਟ ਦੇ ਹੁਕਮਾਂ ਤੇ।
ਹਾਂਜੀ, ਅੱਛਾ ਨਕਸ਼ਾ ਕਹਿੰਦੇ ਅਸੀਂ ਬਣ ਨਹੀਂ ਦੇਣਾ, ਤੇ ਫਿਰ ਫਿਰ ਨਿਸ਼ਾਨਦੇਹੀ ਕਿਵੇਂ ਹੋਊ?
ਕਿਉਂ? ਹਾਂ।
ਇਹ ਦਸ ਪਿੰਡਾਂ ਦੇ ਲਗਾੜੇ ਗਏ ਸੀ ਥਾਣੇ 'ਚ ਮੇਰੇ ਨਾਲ, ਠੀਕ ਆ, ਉੱਥੇ ਇਹਨਾਂ ਨੇ ਇਹੀ ਗੱਲ ਕਹੀ ਵੀ ਤੂੰ ਨਿਸ਼ਾਨਦੇਹੀ ਕਰਾ ਲੈ, ਜ਼ਮੀਨ ਤਾਂ ਤੇਰੀ ਸਹੀ ਆ।
ਅੱਛਾ। ਹੂੰ ਹਾਂ,
ਅੱਛਾ ਨਿਸ਼ਾਨਦੇਹੀ ਤਾਂ ਫਿਰ ਨਕਸ਼ੇ ਨਾਲ ਹੀ ਹੋਊ, ਨਕਸ਼ਾ ਹੀ ਬਣ ਨਹੀਂ ਦਿੰਦੇ, ਐਦੂ ਜ਼ਿਆਦਾ ਧੱਕਾ ਕੀ ਹੋਊ?
ਨਕਸ਼ੇ ਨਾਲ ਹੋ ਜੀ। ਇਹਦਾ ਮਤਲਬ ਇਹ ਡੀਸੀ ਨੂੰ, ਐਸਐਸਪੀ ਸਾਹਿਬ ਨੂੰ, ਐਸਡੀਐਮ ਨੂੰ, ਡੀਐਸਪੀ ਨੂੰ, ਪੁਲਿਸ ਨੂੰ ਬਦਨਾਮ ਕਰ ਰਹੇ ਆ ਇਹ।
ਡੀਐਸਪੀ ਬਦਨਾਮ ਕਿਉਂ ਨਹੀਂ ਤਾਂ ਜਿਹਨਾਂ ਨੇ ਬਾਂਹ ਤੋੜਤੀ।
ਅੱਛਾ।
ਮੇਰੇ ਵਰਗਿਆਂ ਦਾ ਕੀ ਬੱਟੀ ਇੱਥੇ ਜਦੋਂ ਡੀਐਸਪੀ ਦੀ ਬਾਂਹ ਤੋੜ ਸਕਦੇ ਆ।
ਹੂੰ ਇਹਦਾ ਮਤਲਬ ਫਿਰ ਪੂਰਾ ਉੱਥੇ ਗੁੰਡਾ ਰਾਜ ਆ ਤੁਹਾਡੇ ਪਿੰਡ 'ਚ?
ਬਿਲਕੁਲ ਗੁੰਡਾ ਰਾਜ ਹੈ ਜੀ।
ਅੱਛਾ, ਤੁਸੀਂ ਤੁਹਾਡੇ ਤੋਂ ਫਿਰ ਪੈਸੇ ਮੰਗਦੇ ਆ? ਜੇ ਹੁਣ ਤੁਸੀਂ ਪੈਸੇ ਦੇ ਦਿਓ ਫੇਰ ਕੰਮ ਹੋ ਜੂ?
ਫਿਰ ਫਿਰ ਤਾਂ ਟਕਾ ਹੋ ਜਾਂਦਾ, ਮੇਰੇ ਕੋਲੇ ਪੈਸੇ ਹੈ ਹੀ ਕਿੱਥੇ, ਮੈਂ ਤਾਂ ਰੋਟੀ ਨੂੰ ਇੰਤਜ਼ਾਮ ਨਹੀਂ ਕੋਈ।
ਅੱਛਾ, ਫਿਰ ਤੁਹਾਡੇ ਤੇ ਝੂਠੇ ਪਰਚੇ ਵੀ ਹੋਏ ਨਾ?
ਬਿਲਕੁਲ ਝੂਠੇ ਜੀ, ਮੈਂ ਇੱਕ ਸਾਲ ਤੇ ਚਾਰ ਮਹੀਨੇ ਕੱਟ ਗਿਆ, ਕ੍ਰੋਸ ਪਰਚਿਆ ਸੀ, ਆਪ ਇਹਨਾਂ ਦੇ ਪ੍ਰੈਸ਼ਰ ਨਾਲ ਕੈਂਸਰ ਕਰਾ ਲਿਆ ਸੀ।
ਹਾਂ, ਕੈਂਸਲ ਕਰਾ ਲਿਆ।
ਠੀਕ ਆ, ਪਰ ਅਦਾਲਤ ਨੇ ਉਹ ਕੈਂਸਰ ਨਹੀਂ ਹੋਣ ਦਿੱਤਾ, ਹੁਣ ਕੇਸ ਸਾਡਾ ਉਹ ਗਵਾਹੀਆਂ ਤੇ ਆ।
ਹੂੰ। ਚਲਾਨ ਪੇਸ਼ ਹੋ ਗਿਆ।
ਹਾਂ,
ਹੂੰ। ਤੇ ਤੁਹਾਡੇ ਫਿਰ ਬੱਚੇ ਕੀ ਕਰਦੇ ਨੇ?
ਬੱਚੇ ਦਾ ਜੀ ਹੁਣ ਇੱਕ ਤਾਂ ਜਮਾ ਬੇਦਮਾਕਾ ਘਰੇ ਹੀ ਬੈਠਾ, ਇੱਕ ਇੱਕ ਪੰਦਰਾਂ ਕੁ ਹਜ਼ਾਰ ਤੇ ਉੱਥੇ ਜਾਂਦਾ ਗਾ ਬਰਨਾਲੇ ਸਾਈਕਲਾਂ ਛੂਕਲਾਂ ਦੀ ਫੈਕਟਰੀ ਹੈਗੀ।
ਅੱਛਾ। ਹੂੰ। ਇਹ ਬਾਬਾ ਫਿਰ ਜਿਹੜੀਆਂ ਰੈਲੀਆਂ ਕਰਦੀਆਂ ਕਿਸਾਨ ਯੂਨੀਅਨ ਵਾਲੇ, ਇਹ ਤਾਂ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰਾਉਣੇ ਆ, ਅਸੀਂ ਤਾਂ ਗਰੀਬ ਬੰਦਿਆਂ ਦੀ ਬਾਂਹ ਫੜਦੇ ਆ।
ਇਹਨਾਂ ਨੇ ਤਾਂ ਜੀ ਆਪਦੀਆਂ ਕੋਠੀਆਂ ਪਾਈਆਂ, ਜਿਹਦੇ ਚ ਮਰਜ਼ੀ ਨਿਗਾਹ ਮਾਰ ਲਓ।
ਹੂੰ।
ਇਹ ਬਨੌਟੀ ਬਾਜਾ ਇਹਦਾ ਸਮਾਂ ਹੁਣ ਤਾਂ ਇਹਨੇ ਪੈਰ ਚੱਕਿਆ ਥੋੜਾ ਬਹੁਤ ਇਸਨੇ ਭਗਵੰਤ ਮਾਨ ਨੇ, ਪਰ ਇਹ ਪਹਿਲਾਂ ਚੱਕਣਾ ਸੀ, ਇਹ ਲੇਟ ਹੋ ਗਏ।
ਹੂੰ।
ਜੇ ਇਹਨਾਂ ਨੇ ਸਖਤੀ ਇਹਨਾਂ ਤੇ ਨਾ ਕਰੀ, ਇਹਨਾਂ ਵਾਲਾ ਕਾਲਾ ਦੌਰ ਆਊਗਾ ਇੱਥੇ ਜਿਹੜਾ ਪਹਿਲਾਂ ਸੀ।
ਹੂੰ। ਇਹ ਇਹ
ਉਹਨਾਂ ਕੋਲ ਤਾਂ ਵਹੀਕਲ ਸੀਗੇ ਦੋ ਦੋ ਪਹੀਆਂ ਵਾਲੇ, ਇਹਨਾਂ ਤਾਂ ਬੱਸਾਂ ਲੈ ਲਈਆਂ ਲਟੇਰਿਆਂ ਨੇ।
ਹੂੰ। ਹੂੰ। ਅੱਛਾ,
ਇਹਦਾ ਸਰਕਾਰ ਸੋਚੇ,
ਇਹਦਾ ਮਤਲਬ ਸਰਕਾਰ ਸਹੀ ਕਰ ਰਹੀ ਹੈ।
ਸਰਕਾਰ ਸਾਡੇ ਪਿੰਡ 'ਚ ਬਿਲਕੁਲ ਸਹੀ ਕੰਮ ਕਰ ਰਹੀ ਹੈ, ਇਹ ਹੋਣ ਨਹੀਂ ਦਿੰਦੇ।
ਹੂੰ। ਹੁਣ ਤੁਹਾਡਾ ਜਿਹੜਾ ਰਿਕਾਰਡ ਪੜ੍ਹਿਆ ਆਪਾਂ, ਸਾਰਾ ਪੜ੍ਹਿਆ ਰੈਵਨਿਊ ਦਾ, ਮਤਲਬ ਇਹਦੇ ਵਿੱਚ ਤੁਸੀਂ ਸਾਰੇ ਤੁਸੀਂ ਸਹੀ ਹੋ ਬਾਬਾ ਜੀ।
ਹਾਂਜੀ ਬਿਲਕੁਲ, ਹਾਂਜੀ
ਹਾਂ, ਤੁਸੀਂ ਮੁੱਲ ਜ਼ਮੀਨ ਲਈ ਹੈ, ਸਰਦਾਰਾਂ ਤੋਂ ਲਈ ਹੈ, ਸਰਦਾਰ ਤੁਹਾਨੂੰ ਪਰੇਸ਼ਾਨ ਨਹੀਂ ਕਰਦੇ ਵੀ ਭਾਈ ਤੁਸੀਂ ਆਪਦੀ ਵਾਹ ਲਾ, ਇਹ ਬੰਦੇ ਤੁਹਾਨੂੰ ਵਾਹੁਣ ਨਹੀਂ ਦਿੰਦੇ।
ਨਾ ਬਾਹਰ ਇਹ ਇਹ ਵਾਹੁਣ ਨਹੀਂ ਦਿੰਦੇ।
ਤੇ ਵੀਰੇ ਜਿਹੜੀ ਸੁਮਨਪ੍ਰੀਤ ਹੈ, ਜਿਹੜੀ ਆ ਲੇਡੀਜ਼ ਧਨਾੜ, ਤੇ ਆਹ ਜਿਹੜਾ ਤੁਸੀਂ ਕਾਕਾ ਸਿੰਘ ਕਹਿੰਦੇ ਹੋ, ਇਹਦਾ ਮਤਲਬ ਇਹਨਾਂ ਨੂੰ ਫਿਰ ਇਹ ਪੈਸੇ ਪੂਸੇ ਦਿੰਦੇ ਹੋਣਗੇ?
ਹਾਂਜੀ ਹਾਂਜੀ, ਫੇਰ ਹੀ ਮਦਦ ਕਰਦੇ ਇਹ।
ਅੱਛਾ।
ਆ ਜਿਹੜਾ ਕਾਕਾ ਸਿੰਘ ਆ, ਇਹ ਊਂ ਕੋਈ ਬੜਾ ਵੱਡਾ ਤਕੜਾ ਨਹੀਂ, ਇਹਨੂੰ ਤੇ ਇਹ ਸਾਫ਼ ਹੀ ਕਹਿੰਦੇ ਆ ਕਿ ਸਾਡੀਆਂ ਦਰੀਆਂ ਇਕੱਠੀਆਂ ਕਰਦਾ, ਸਾਨੂੰ ਦੁੱਧ ਇਕੱਠਾ ਕਰਕੇ ਦਿੰਦਾ, ਇਹ ਤੋਂ ਅਸੀਂ ਇਹ ਕੰਮ ਲੈਂਦੇ ਆ, ਰੁਪਈਏ ਲੈਂਦੇ ਇਹ ਇਹਨਾਂ ਤੋਂ।
ਹਾਂ ਹਾਂ ਹਾਂ। ਹੂੰ। ਹੂੰ।
ਇਹ ਵੱਟ ਮੇਰੀ ਕਾਕੇ ਵਾਲੀ ਤਿੰਨ ਦਿਨ ਮੈਂ ਪਾਤੀ ਸੀ, ਛੇੜੀ ਨਹੀਂ ਕਿਸੇ ਨੇ।
ਹਾਂ ਬਾਬਾ, ਹਾਂ।
ਠੀਕ ਹੈ ਜੀ, ਥਾਣੇ 'ਚ ਵੀ ਮੈਂ ਦੱਸਿਆ, ਮੈਂ ਕਿਹਾ ਵੀ ਉਹ ਮਸ਼ਵਰਾ ਕਰੀ ਜਾਂਦੇ ਵੱਟ ਢਾਉਣ ਦੀ ਮੇਰੀ ਵੱਟ।
ਹੂੰ। ਹੂੰ।
ਫਿਰ ਇਹ ਸੋਨਪ੍ਰੀਤ ਨੇ ਤੇ ਮਲਕੀਤ ਸਿੰਘ ਨੇ ਢਾਈ, ਉਹਨੂੰ ਹੱਟ ਦੇ ਕੇ ਗੁਲਾਬ ਸਿੰਘ ਨੂੰ।
ਹੂੰ। ਹੂੰ।
ਫਿਰ ਉਹਨੇ ਇਕੱਠ ਕਰਿਆ ਡੇਰੇ 'ਚ, ਇਕੱਠ ਕਰਕੇ ਕਿਉਂ ਭਾਈ ਆਪਾਂ ਕਾਕੇ ਵਾਲੀ ਵੱਟ ਬੋਲੋ ਢਾਹ ਕੇ ਆਉਣੀ ਆ ਕਿ ਨਹੀਂ? ਉਹ ਮਲਕੀਤ ਕਹਿੰਦਾ ਵੀ ਢਾਉਣ ਦਾ ਹੱਕ ਆ।
ਹੂੰ। ਹੂੰ।
ਇਕੱਠੇ ਹੋ ਕੇ ਵਾਗੇ, ਜਦੋਂ ਇਕੱਠੇ ਹੋ ਕੇ ਵਾਗੇ ਸਾਨੂੰ ਘਰੋਂ ਫੋਨ ਕਰਤਾ ਵੀ ਬੱਸ ਭਰ ਕੇ ਬੰਦਿਆਂ ਦੀ ਚੱਲ ਪਈ, ਤੁਸੀਂ ਵਾਹਣ 'ਚ ਨਾ ਰਹੋ, ਵਾਹਣ 'ਚੋਂ ਬਾਹਰ ਹੋ ਜਾਓ।
ਹੂੰ। ਹੂੰ।
ਅਸੀਂ ਫਿਰ ਸਾਡੇ ਲਵੀ ਬੱਲੋ ਪਿੰਡ ਆ, ਅਸੀਂ ਮੋਟਰਸਾਈਕਲ ਤੇ ਬੱਲੋ ਕਿ ਨਹੀਂ ਲੰਘੇ, ਉੱਥੇ ਸਾਡੇ ਸੰਦ ਸੰਦੇੜੇ ਪਏ ਸੀ, ਦੋ ਕਹੀਆਂ ਸੀ, ਸਰੋਂ ਸੀ, ਹਲ ਸੀ ਬੀਜਣ ਵਾਲਾ, ਉਹ ਵੀ ਚੱਕ ਲਏ।
ਹੂੰ। ਹੂੰ। ਇਹ ਵੀ ਪਤਾ ਲੱਗਿਆ ਵੀ ਤੁਹਾਡਾ ਰਿਸ਼ਤੇਦਾਰ ਤੇ ਇਹਨਾਂ ਨੇ ਝੂਠਾ ਪਰਚਾ ਦਰਜ ਕਰਾਤਾ, ਉਹ ਵਿਚਾਰਾ ਸਦਮੇ 'ਚ ਇਹਨਾਂ ਦਾ ਡਰਾਇਆ ਹੋਇਆ ਮਰ ਗਿਆ।
ਉਹ ਬਿਲਕੁਲ ਬਿਲਕੁਲ
ਹੂੰ।
ਤੇ ਇਹਦਾ ਮਤਲਬ ਫਿਰ ਜਿਹੜਾ ਹੈਗਾ ਵੀ ਇਹ ਤੇਰੇ ਬੰਨੀ ਦੇਖਦੇ ਨਹੀਂ ਵਿਚਾਰੇ, ਬੰਦਾ ਸ਼ਰੀਫ ਬੰਦਾ ਵਿਚਾਰਾ ਵੀ ਇੱਕ ਮੰਗ ਕੇ ਖਾਣ ਵਾਲਾ ਕੰਮ ਹੋਇਆ ਪਿਆ। ਹੁਣ ਤੁਹਾਡਾ ਪਤਾ ਕਰਿਆ ਵੀ ਤੁਹਾਡੇ ਰਿਸ਼ਤੇਦਾਰ ਮਦਦ ਕਰਦੇ ਆ, ਵੀ ਜ਼ਮੀਨ ਤਾਂ ਇਹਨਾਂ ਨੇ ਖੋਹ ਲਈ ਤੁਹਾਡੀ।
ਉਹ ਉਹ ਟਾਈਮ ਪਾਸ ਹੀ ਤਾਂ ਹੀ ਹੋਇਆ।
ਹੂੰ। ਉਦੋਂ ਦਬਾਉਣ 'ਚ ਸ਼ਾਮਲ ਸੀ ਇਹ ਯੂਨੀਅਨ ਵੀ ਲੈਲਾ ਬਾਬਾ ਸੀ ਤੇਰੇ ਨਾਲ ਹੈ।
ਕੌਣ ਜੀ? ਨਹੀਂ, ਇਹ ਤਾਂ ਜੇ ਤਾਂ ਕਿ ਤੂੰ ਗਰਦੌਰੀ ਕਰਾਉਣੀ ਆ, ਆਪਣਾ ਰਜਿਸਟਰੀ ਕਰਾਉਣੀ ਆ, ਫਿਰ ਤਾਂ ਅਸੀਂ ਤੇਰੇ ਨਾਰਾਜ਼ ਆ।
ਹਾਂ।
ਜੇ ਊਂ ਦੱਬ ਲੇਗਾ ਫਿਰ ਅਸੀਂ ਤੇਰੇ ਨਾਲ ਆ।
ਹੂੰ। ਤੁਸੀਂ ਮੁੱਲ ਲਈ ਹੈ।
ਮੈਂ ਮੁੱਲ ਹੀ ਆ, ਮੈਂ ਕਿਹਾ ਫਿਰ ਇਹ ਰਹੂ ਕਿਵੇਂ?
ਹੂੰ। ਹਾਂ, ਜੋ ਮੇਰੇ ਕੋਲ।
ਮਰਬਾ ਬੰਦੀ ਦਾ ਕੇਸ ਚੱਲੀ ਜਾਂਦਾ, ਜਿਹਦੀ ਜ਼ਮੀਨ ਆ ਉੱਥੇ ਜਾਊ।
ਹੂੰ।
ਮੈਂ ਤਾਂ ਭਾਈ ਮੁੱਲ ਲਊਂਗਾ, ਇੱਕ ਨੰਬਰ ਦਾ ਕੰਮ ਕਰੂੰਗਾ।
ਬਿਲਕੁਲ।
ਇਹ ਕਹਿੰਦੇ ਸਾਨੂੰ ਇਹ ਮਨਜ਼ੂਰ ਨਹੀਂ। ਇਹਨਾਂ ਨੇ ਧਰਨਾ ਲਾਤਾ, ਡੂਢ ਸਾਲ ਤਾਂ ਮੇਰਾ ਧਰਨਾ ਲੱਗਾ ਰਿਹਾ ਜੀ।
ਤੇ ਤੂੰ ਹੂੰ। ਤੇ ਸਰਦਾਰਾਂ ਤੋਂ ਕੀ ਰੇਟ ਲਈ ਸੀ ਫਿਰ ਤੁਸੀਂ?
ਸਰਦਾਰਾਂ ਤੋਂ ਤਾਂ ਮੈਂ ਨੌ ਲੱਖ ਨੂੰ ਲਈ ਸੀ।
ਹੂੰ।
ਤੇ ਇਹ ਜ਼ਮੀਨ ਜਿਹੜਾ ਬੰਦਾ ਵਾਹੁੰਦਾ ਸੀ, ਉਹ ਮੈਂ ਤੁਹਾਨੂੰ ਲਿਖਤੀ ਵੀ ਦਿਖਾ ਦੇਣਾ।
ਹਾਂ, ਹੈਗੀ ਵਿੱਚ।
ਉਹ ਇੱਕ ਲੱਖ ਰੁਪਏ ਨੂੰ ਕਿੱਲਾ ਲਈ ਹੈ ਜੀ ਉਹ, ਇਹਦੇ ਵਿੱਚ ਹੀ ਹੈ ਸ਼ਾਇਦ।
ਹੂੰ। ਹੂੰ। ਹਾਂ, ਛਡਵਾਈ ਹੈ ਤੁਸੀਂ।
ਹਾਂ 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 ਹਾਂ
ਹੂੰ।
ਛੇ ਕਿੱਲੇ ਵਾਹਣਾ।
ਹੂੰ।
ਇਹਨਾਂ ਨੇ ਸਾਂਝੇ ਖਾਤੇ 'ਚ ਸਮਰਪ੍ਰੀਤ ਕਰ ਨੇ ਬਾਰਾਂ ਕਿੱਲੇ ਲੈ ਲਈ, ਕਬਜ਼ਾ ਅਠਾਰਾਂ ਤੇ ਕਰ ਲਿਆ
ਹੂੰ। ਅੱਛਾ, ਵਿੱਚ ਸਾਢੇ ਪੰਜ ਤੇਰੇ ਵਾਲੇ।
ਵਿੱਚ। ਹਾਂ,
ਅੱਛਾ, ਤੁਸੀਂ ਇਸ ਮਾਧਿਅਮ ਰਾਹੀਂ, ਚੈਨਲ ਰਾਹੀਂ ਸਰਕਾਰ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਵੀ ਇਹਨਾਂ ਤੋਂ?
ਅਸੀਂ ਕਹਿੰਦੇ ਅਸੀਂ ਕਹਿਣਾ ਚਾਹੁੰਦੇ ਹਾਂ ਜੀ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂ, ਤੇ ਵੀ ਯੂਨੀਅਨਾਂ ਜਿਹੜੀਆਂ ਵੀਰੇ ਇਹ ਵਧੀਆ ਨਹੀਂ।
ਇਹ ਬਿਲਕੁਲ ਬਿਲਕੁਲ ਧੱਕਾ ਕਰਦੀਆਂ ਨੇ। ਨਾਲੇ ਹੁਣ ਤਾਂ ਜੀ ਪੁਲਿਸ ਨੇ ਆਪ ਹੀ ਦੇਖ ਲਿਆ, ਹੁਣ ਤਾਂ ਕੋਈ ਦੋ ਰਹੀ ਹੀ ਨਹੀਂ ਰਹੀ।
ਹੂੰ।
ਜਦੋਂ ਕਿੰਨੀ ਪੁਲਿਸ ਸੀ ਸਾਡੇ ਪਿੰਡ 'ਚ ਗਈ।
ਹੂੰ। ਹੂੰ। ਪੁਲਿਸ ਦੀਆਂ ਵੀ ਲੱਤਾਂ ਬਾਹਾਂ ਤੋੜਤੀਆਂ,
ਹਾਂਜੀ ਹਾਂਜੀ,
ਤੁਹਾਡਾ ਫਿਰ ਕਾਫੀ ਨੁਕਸਾਨ ਹੋ ਗਿਆ।
ਸਾਡਾ ਤਾਂ ਅਸੀਂ ਤਾਂ ਅੱਜ ਇੱਕ ਤਰ੍ਹਾਂ ਦੇ ਘਰੋਂ ਬੇਘਰ ਆ ਜੀ।
ਤੇ ਫਿਰ ਇਸ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੇ ਯੂਨੀਅਨ ਦੇ ਵੱਡੇ ਪ੍ਰਧਾਨ ਆ ਉਹਨਾਂ ਨੂੰ ਨਹੀਂ ਕਿਹਾ ਵੀ ਤੁਹਾਡੇ ਬੰਦੇ ਆ ਧੱਕਾ ਕਰੀ ਜਾਂਦੇ ਆ, ਉਹ ਕੀ ਕਹਿੰਦੇ ਨੇ?
ਮੈਂ ਪੰਜ ਛੇ ਕੋਲੇ ਜਾਇਆ ਸਮਾਂ, ਇਹ ਸਾਰੇ ਬੇਸ਼ਰਮ ਇਕੱਠੇ ਹੋਏ ਆ, ਗੱਲ ਸੁਣਦੇ ਨਹੀਂ। ਕਹਿੰਦਾ ਕਹਿੰਦਾ ਸਾਡੇ ਫਲਾਣੇ ਪ੍ਰਧਾਨ ਦਾ ਆਰਡਰ ਆ ਬਸ।
ਹੂੰ। ਤੇ ਇਹਨਾਂ ਕੋਲ ਕੋਈ ਸੰਵਿਧਾਨਕ ਅਧਿਕਾਰ ਤਾਂ ਹੈ ਨਹੀਂ।
ਇੱਕ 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 ਬੰਦਾ ਇੱਕ ਬੰਦਾ ਮਾੜਾ ਜਿਹਾ ਚੰਗਾ ਬੋਲਿਆ ਸੀ ਇੱਥੋਂ ਦਾ ਗਾ ਮਾਸਟਰ ਪਿੰਡ ਰਾਮਪੁਰੇ ਦਾ, ਉਹ ਵੀ ਜਿਹੜਾ ਆਹ ਡੂਢ ਕਿੱਲਾ ਕਾਕਾ ਤੱਬੀ ਬੈਠਾ ਉਹਦੀ ਖਾਤਰ ਵੀ ਇਹਦਾ ਤਾਂ ਜਮਾ ਹੀ ਹੱਕ ਨਹੀਂ ਯਾਰ, ਇਹ ਤਾਂ ਇਹਨਾਂ ਦੀ ਜਮਾ ਜੱਦੀ ਜ਼ਮੀਨ ਹੀ ਆ।
ਹਾਂ। ਹਾਂਜੀ ਹਾਂਜੀ।
ਪਰ ਕਹਿੰਦੇ ਨਹੀਂ, ਆਪਾਂ ਇਹਦੀ ਇਹ ਵੀ ਨਹੀਂ ਛੱਡਣੀ।
ਹੂੰ। ਹੂੰ। ਤੇ ਇਹ ਫਿਰ
ਅੱਛਾ, ਜਿਹੜੀ ਪਹਿਲੀ ਰਜਿਸਟਰੀ ਜਦੋਂ ਇਹਨਾਂ ਨੇ ਹੋਣ ਤੋਂ ਰੋਕੀ ਆ, ਉਹ ਵੀ ਮੇਰੀ ਇਹੀ ਰੋਕੀ ਸੀ।
ਫਿਰ ਕੋਰਟ ਰਾਹੀਂ ਕਰਾਈ?
ਸਾਰੀ ਕੋਰਟ ਰਾਹੀਂ ਕਰਾਈ ਆ ਜੀ, ਇੰਤਕਾਲ ਵੀ ਕੋਰਟ ਰਾਹੀਂ ਕਰਾਇਆ।
ਨਹੀਂ, ਫਿਰ ਸਰਦਾਰਾਂ ਦਾ ਤਾਂ ਕੋਈ ਕਸੂਰ ਨਹੀਂ, ਉਹ ਤਾਂ ਪੈਸੇ ਦੇ ਕੇ ਤੁਹਾਨੂੰ ਚੀਜ਼ ਲਈ ਹੈ ਤੁਸੀਂ, ਉਹ ਅੱਜ ਵੀ ਤੁਹਾਡੇ ਨਾਲ ਖੜੇ ਆ।
ਨਾ, ਬਿਲਕੁਲ। ਹਾਂਜੀ ਹਾਂਜੀ, ਮਰਬਾ ਬੰਦੀ ਤਾਂ ਇਹ ਜੀ ਤਾਂ ਨਹੀਂ ਹੋਣ ਦੇ ਇੱਥੇ।
ਤੇ ਫਿਰ
ਇਹਨਾਂ ਤੋਂ ਬਿਨਾਂ ਹੋਰ ਗੋਤਾਂ ਦੀ ਜ਼ਮੀਨ ਬਹੁਤ ਪਈ ਆ ਸਰਦਾਰਾਂ ਤੋਂ ਬਿਨਾਂ। ਸਰਦਾਰਾਂ ਦਾ ਕਿ ਨੌ ਹੀ ਵੇਚਦੇ ਆ, ਇਹ ਤੋਂ ਜ਼ਿਆਦਾ ਜ਼ਮੀਨ ਹੋਰ ਪਈ ਆ। ਇਹ ਆਪਦੇ ਭਾਈਚਾਰਿਆਂ ਦੀ ਬਥੇਰੀ ਦੱਬੀ ਬੈਠੇ ਆ।
ਇਹਦਾ ਮਤਲਬ ਤਾਂ
ਆ ਪੰਜ ਚਾਰ ਦੇ ਤਾਂ ਮੇਰੇ ਕੋਲੇ ਹੁਣ ਟੈਲੀਫੋਨ ਨੰਬਰ ਵੀ ਹੈਗੇ ਆ।
ਹੁਣ ਇਹਦੀ ਇਹਦਾ ਜਿਹੜਾ ਰਿਪੋਰਟ, ਸਿੱਟਾ ਰਿਪੋਰਟ ਇਹ ਨਿਕਲਦੀ ਹੈ ਬਾਬਾ, ਵੀ ਇਹ ਤੁਹਾਨੂੰ ਇਹ ਕਹਿ ਰਿਹਾ ਵੀ ਤੂੰ ਸਰਦਾਰਾਂ ਨੂੰ ਪੈਸੇ ਦੇ ਕੇ ਕਿਉਂ ਖਰੀਦੀ, ਵੀ ਆਪਾਂ ਫ੍ਰੀ ਚ ਦੱਬਦੇ, ਵੀ ਤੂੰ ਭੁੱਸ ਪਾਤਾ ਵੀ ਸਾਨੂੰ ਵੀ ਪੈਸੇ ਦੇਣੇ ਪੈਣਗੇ।
ਹਾਂਜੀ ਹਾਂ, ਵੀ ਸਾ ਬਸ ਆਹੀ ਗੱਲ ਆ ਵੀ ਸਾਡਾ ਲਟੇਰਿਆਂ ਦਾ ਗਰੁੱਪ ਘਟਦਾ।
ਅੱਛਾ।
ਹੁਣ ਜਿਹੜੇ ਬੰਦੇ ਸਾਡੇ ਬੇਗੀ ਡੇਢ ਸੌ ਕਿੱਲਾ ਜ਼ਮੀਨ ਜਿਹੜਿਆਂ ਨੇ ਲੈ ਲਈ, ਉਹ ਇਹਨਾਂ ਤੋਂ ਪਾਸੇ ਹੋ ਗਏ।
ਹਾਂ।
ਠੀਕ ਹੈ।
ਇਹ ਕਹਿੰਦੇ ਵੀ ਅਸੀਂ ਉਨੇ ਹੀ ਰਹੀਏ,
ਹੂੰ ਹੂੰ
ਸਾਡਾ ਗਰੁੱਪ ਓਨਾ ਹੀ ਰਹੇ ਲਟੇਰਿਆਂ ਦਾ।
ਤੇ ਹਾਈ ਕੋਰਟ ਦੇ ਫੈਸਲੇ ਨੂੰ ਵਧੀਆ ਮੰਨਦੇ ਤੁਸੀਂ ਵੀ ਮਰੱਬਾ?
ਅਸੀਂ ਤਾਂ ਮੰਨਦੇ ਹਾਂ ਵੀ ਬਿਲਕੁਲ ਸਹੀ ਹੋਇਆ।
ਹੂੰ ਪ੍ਰਸ਼ਾਸਨ ਵੀ ਸਹੀ ਕਰ ਰਿਹਾ।
ਹਾਂਜੀ,
ਤੇ ਤੁਸੀਂ ਫਿਰ ਹੁਣ ਜਿਹੜਾ ਹੈਗਾ ਅੱਗੇ ਕੀ ਚਾਰਾਜੋਈ ਕਰ ਰਹੇ ਹੋ? ਜੇ ਤੁਸੀਂ ਹੁਣ ਖੇਤ ਵਿੱਚ ਵੜਦੇ ਹੋ ਫਿਰ ਇਹ ਤੁਹਾਨੂੰ ਕੁੱਟਮਾਰ ਕਰਦੇ ਆ?
ਅੱਗੇ ਵੀ ਲੱਤਾਂ ਬਾਹਾਂ ਤੋੜੀਆਂ, ਹੁਣ ਵੀ ਨਾ ਭੱਜਦੇ, ਅਸੀਂ ਹੁਣ ਵੀ ਤੋੜਦੇ।
ਅੱਛਾ, ਤੇ ਤੁਹਾਡੇ ਪਰਿਵਾਰ 'ਚ?
ਸਾਨੂੰ ਤਾਂ ਹੁਣ ਵੀ ਧਮਕੀਆਂ ਦਿੰਦੇ ਨੇ ਇਹ ਵੀ ਆਹ ਤੁਸੀਂ ਤਗਾਸਾ ਵਾਪਸ ਲਓ, ਨਹੀਂ ਖਤਰਾ ਖਾਓਗੇ ਸਾਥੋਂ।
ਅੱਛਾ, ਜਿਹੜਾ ਤੁਸੀਂ ਪਾਇਆ ਹੈ।
ਹਾਂਜੀ,
ਤੇ ਜਿਹੜੀ ਤੁਸੀਂ ਡੇਢ ਸਾਲ ਜੇਲ੍ਹ ਕੱਟੇ।
ਉਹਦਾ ਤਾਂ ਇਹਨਾਂ ਦਾ ਕੀ ਆ।
ਅੱਛਾ, ਇਹ ਸਨ ਸਰਦਾਰ ਸਰਜੀਤ ਸਿੰਘ ਜੀ। ਇਹ ਕਹਿੰਦੇ ਵੀ ਅਸੀਂ ਆਪਦੀ ਜਿਹੜੀ ਘਰੂ ਬਾਣ ਸੀ ਉਹ ਵੇਚ ਕੇ ਸਰਦਾਰਾਂ ਤੋਂ ਜ਼ਮੀਨ ਖਰੀਦ ਲਈ, ਜਿਹੜਾ ਜਿਉਂਦ ਪਿੰਡ ਦਾ ਵੱਡਾ ਵਿਵਾਦ ਸੀਗਾ। ਤੇ ਇਹਨੇ ਵਿਚਾਰੇ ਨੇ ਦੱਸਿਆ, ਕਹਿੰਦਾ ਵੀ ਮੇਰਾ ਪੱਚੀ ਛੱਬੀ ਤੋਲੇ ਸੋਨਾ ਵੀ ਵਿਕ ਗਿਆ ਤੇ ਮੱਝਾਂ ਗਾਈਆਂ ਵਿਕ ਗਈਆਂ, ਤੇ ਨਾਲ ਬਾਬਾ ਕਹਿੰਦਾ ਵੀ ਮੇਰੇ ਕੰਪਾਈਨਾਂ ਤੇ ਟਰੈਕਟਰ ਵੀ ਵਿਕ ਗਏ। ਤੇ ਹੁਣ ਜਿਹੜੀਆਂ ਕਿਸਾਨ ਯੂਨੀਅਨਾਂ ਹੈ ਉਹ ਕਹਿੰਦੀਆਂ ਵੀ ਅਸੀਂ ਛੋਟੇ ਕਿਸਾਨਾਂ ਦੀ ਮਦਦ ਕਰਦੀਆਂ, ਤੇ ਅੱਜ ਆ ਸਾਡੇ ਕੋਲੇ ਛੋਟਾ ਕਿਸਾਨ ਬੈਠਾ, ਇਹ ਕਹਿੰਦਾ ਜੀ ਮੈਂ ਜਿਹੜੇ ਸਰਦਾਰਾਂ ਦੀ ਜ਼ਮੀਨ ਕਹਿੰਦੇ ਵਾਪਸ ਦੇਣੀ ਨਹੀਂ, ਉਹ ਕਹਿੰਦਾ ਮੈਥੋਂ ਖੋਹੀ ਜਾਂਦੇ ਆ। ਤੇ ਅੱਜ ਇਹਦੇ ਜਿਹੜੇ ਹੈਗੇ ਆ ਸੱਤ ਕਿੱਲੇ ਕਿਸਾਨ ਯੂਨੀਅਨ ਦੇ ਰਾਹੀਂ ਜਿਹੜੀ ਹੈਗੀ ਜ਼ਮੀਨ ਖੋਹੀ ਗਈ। ਤੇ ਇਹ ਕਹਿੰਦਾ ਵੀ ਉੱਥੇ ਦਾ ਕਾਲਾ ਦੌਰ ਹੈ ਜੀ, ਕਹਿੰਦੇ ਆਪ ਦਾ ਜਿਹੜਾ ਹੈਗਾ ਚਲਾਉਂਦੇ ਆ। ਸੋ ਬਾਬਾ ਜੀ ਅਸੀਂ
ਆ ਦੇਖਿਆ, ਦਰਖਾਸਤਾਂ ਵੀ ਦਿੱਤੀਆਂ ਜੀ ਮੈਂ ਪਹਿਲਾਂ ਐਸਪੀ ਦੇ ਵੀ, ਡੀਐਸਪੀ ਦੇ ਵੀ,
ਹਾਂ ਹੂੰ
ਕਿਸ ਕੋਈ ਨਹੀਂ ਸੁਣੀ ਜੀ।
ਹੂੰ ਚਲੋ ਆਪਾਂ ਇਸ
ਹੁਣ ਇਹਨਾਂ ਤੇ ਕਾਰਵਾਈ ਤਾਂ ਬਣਦੀ ਸੀ ਨਾ ਜੀ।
ਹਾਂ ਬਿਲਕੁਲ ਬਣਦੀ ਹੈ।
ਹਾਂ, ਉਹ ਬੱਟਾ ਕੇ ਆਏ ਸੀ, ਇਹਨਾਂ ਤੇ ਕਾਰਵਾਈ ਹੀ ਨਹੀਂ ਕਰੀ।
ਅੱਛਾ, ਇਹਨਾਂ ਤੋਂ ਹਰ ਛੇ ਮਹੀਨਿਆਂ ਬਾਅਦ ਪੈਸੇ ਲੈਂਦੇ ਤੇਰੇ ਵਾਲੀ ਜ਼ਮੀਨ ਦਾ ਖਰਚਾ ਪਾਣੀ ਲੈਂਦੇ ਹੋਣਗੇ।
ਹਾਂ ਬਿਲਕੁਲ ਜੀ, ਬਿਲਕੁਲ।
ਇਹ ਬਾਬਾ ਜੀ ਇਨਸਾਫ ਮੰਗਦੇ ਆ, ਇਸ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਬੰਦੇ ਨੇ ਮੁੱਲ ਜ਼ਮੀਨ ਖਰੀਦੀ ਆ ਵਿਚਾਰੇ ਨੇ, ਅੱਜ ਇਹ ਰੋਟੀ ਤੋਂ ਮੁਹਤਾਜ ਹੈ। ਨਹੀਂ ਸੱਤ ਅੱਠ ਕਿੱਲਿਆਂ ਵਾਲਾ ਬੰਦਾ ਅੱਜ ਸਰਦਾਰ ਕਹਾਉਂਦਾ। ਮੁੱਲ ਖਰੀਦ ਕੇ ਨੌਂ ਲੱਖ ਨੂੰ ਜ਼ਮੀਨ ਆਪਦੀ ਵੇਚ ਕੇ ਉਹ ਲੈ ਲਈ ਸੜਕ ਤੇ, ਜਿਹੜਾ ਇਹਦੇ ਕਾਗਜ਼ ਪੜ੍ਹੇ ਉਹਦੇ ਮੁਤਾਬਕ। ਤਾਂ ਜਿਹੜੀ ਹੁਣ ਕਿਸਾਨ ਯੂਨੀਅਨ ਵਾਲੇ ਉਹਨਾਂ ਨੇ ਇਹਦੀ ਜ਼ਮੀਨ ਤੇ ਕਬਜ਼ਾ ਕਰਾਤਾ, ਤੇ ਇੱਕ ਪਾਸੇ ਉਹ ਕਹਿ ਰਹੇ ਆ ਵੀ ਅਸੀਂ ਜਿਹੜੇ ਛੋਟੇ ਕਿਸਾਨਾਂ ਦੀ ਮਦਦ ਕਰ ਰਹੇ ਹਾਂ। ਇਹ ਤਾਂ ਹੁਣ ਗਰੀਬ ਬੰਦਾ, ਗੱਲ ਇਹਦੇ ਨਾਲ ਇਹ ਹੈ ਕਿ ਤੂੰ ਸਰਦਾਰਾਂ ਨੂੰ ਪੈਸੇ ਦੇ ਕੇ ਇੱਕ ਪੁਸ਼ ਪਾ ਰਿਹਾ ਵੀ ਜਿਹੜਾ ਢਾਈ ਤਿੰਨ ਸੌ ਕਿੱਲਾ ਜਾਂ ਪੰਜ ਸੌ ਕਿੱਲਾ ਜਾਂ ਸੌ ਕਿੱਲਾ, ਤਾਂ ਉਹ ਸਾਰੇ ਲੋਕਾਂ ਨੂੰ ਪੈਸੇ ਦੇਣੇ ਪੈਣਗੇ। ਉਹ ਤਾਂ ਭਾਈ ਉਹਨਾਂ ਦੇ ਜਦੋਂ ਨਾਂ ਹੈ ਤੇ ਫਿਰ ਜ਼ਮੀਨ ਤਾਂ ਹੁਣ ਅਗਲਾ ਛਡਵਾਊਗਾ। ਹੁਣ ਬਾਬਾ ਜੀ ਨੇ ਜਿਹੜਾ ਰਿਕਾਰਡ ਲਿਆਂਦਾ ਪਿੰਡ ਜਿਉਂਦ ਦਾ, ਪੜ੍ਹਿਆ ਸੀ, ਇੱਕ ਹਫ਼ਤਾ ਪਹਿਲਾਂ ਦੇ ਕੇ ਗਿਆ ਸੀ। ਇਹ ਪ੍ਰਸ਼ਾਸਨ ਜੋ ਕਰ ਰਿਹਾ ਕੰਮ ਸਹੀ ਕਰ ਰਿਹਾ। ਮਾਨਯੋਗ ਹਾਈ ਕੋਰਟ ਦਾ ਹੁਕਮ ਹੈ ਵੀ ਮੁਰੱਬਾਬੰਦੀ ਹੋਵੇ, ਨਿਸ਼ਾਨਦੇਹੀ ਹੋਵੇ। ਉੱਥੇ ਡੀਸੀ ਐਸਐਸਪੀ ਨੂੰ ਤਲਬ ਕਰਿਆ ਜੱਜ ਸਾਹਿਬਾਨ ਨੇ ਵੀ ਤੁਸੀਂ ਕਿਉਂ ਨਹੀਂ ਕਰ ਰਹੇ। ਤੇ ਬਾਬਾ ਜੀ ਕਹਿੰਦੇ ਵੀ ਪੁਲਿਸ ਦੀਆਂ ਲੱਤਾਂ ਬਾਹਾਂ ਤੋੜਦੇ ਨੇ ਤੇ ਉੱਥੇ ਠੇਕੇ ਬੰਦ ਕਰਾ ਤੇ ਤੇ ਆਪਦੀਆਂ ਦਾਰੂਆਂ ਕੱਢਦੇ, ਇਹ ਦੱਸ ਰਹੇ ਨੇ।
ਐਡਾ ਜਿਹੜਾ ਹੈਗਾ ਗੁੰਡਾ ਰਾਜ ਹੈ ਭਾਈ, ਗਲਤ ਹੈ। ਇਸ ਗਰੀਬ ਬੰਦੇ ਦੀ ਅਸੀਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਵੀ ਬਾਂਹ ਫੜਨੀ ਚਾਹੀਦੀ ਹੈ। ਚਲੋ ਜ਼ਮੀਨ ਹੈ, ਆਉਂਦੀ ਜਾਂਦੀ ਰਹਿੰਦੀ ਹੈ। ਹੁਣ ਇਹ ਚਾਰ ਸਾਲਾਂ ਨੂੰ ਦੁਨੀਆ ਤੋਂ ਤੁਰ ਜੂ। ਅੱਜ ਕਿੱਥੇ ਇਹਦੇ ਕੋਲ ਇੱਕ ਜ਼ਮੀਨ ਦਾ ਠੇਕਾ ਆਉਂਦਾ ਜਾਂ ਆਪਦਾ ਗੁਜ਼ਾਰਾ ਕਰਦਾ। ਅੱਜ ਇਹ ਕਹਿੰਦਾ ਮੈਂ ਆਪਦੇ ਰਿਸ਼ਤੇਦਾਰਾਂ ਤੋਂ ਜਿਹੜਾ ਹੈਗਾ ਪੈਸੇ ਮੰਗ ਮੰਗ ਕੇ ਆਪਦਾ ਗੁਜ਼ਾਰਾ ਕਰਦਾ। ਤੇ ਬਾਬਾ ਜੀ, ਇੱਕ ਇਸ ਗੱਲ ਰਾਹੀਂ, ਮਾਧਿਅਮ ਰਾਹੀਂ ਸੱਚੀ ਗੱਲ ਦੱਸੋ, ਲਾਸਟ ਸਵਾਲ ਹੈ ਵੀ ਤੁਹਾਡਾ ਜਿਹੜੇ ਉਹ ਤੁਸੀਂ ਦੱਸਿਆ ਸੀ ਮੈਨੂੰ ਵੀ ਕੰਬਾਈਨ, ਛੱਬੀ ਤੋਲੇ ਸੋਨਾ, ਮੱਝਾਂ ਗਾਈਆਂ ਵਿਕ ਗਿਆ ਉਹ?
ਹੂੰ ਹਾਂਜੀ, ਬਿਲਕੁਲ ਵੇਚ ਗਿਆ ਜੀ, ਉਹ ਤਾਂ ਪਿੰਡ 'ਚ ਪਤਾ ਕਰ ਲਓ, ਘਰ ਵੀ ਵੇਚ ਗਿਆ ਜੀ ਅੱਧਾ ਇੱਕ ਪਾਸੇ ਮੇਰਾ।
ਹਾਂ, ਇਹਨਾਂ ਦੀ ਬਦੌਲਤ।
ਹਾਂਜੀ,
ਇਹ ਤੇਰੇ ਖਿਲਾਫ ਪੇਸ਼ ਹੁੰਦੇ ਆ।
ਤੇ ਇਹਨਾਂ ਦਾ ਜ਼ਰੂਰ ਪਤਾ ਲੈਣਾ ਚਾਹੀਦਾ ਵੀ ਇਹਨੇ ਸੱਤ ਸਾਲ ਪਹਿਲਾਂ ਕਿੰਨਾ ਕਰਜ਼ਾ ਸੀ ਤੇ ਇਹਨੇ ਕੋਠੀ ਕਿੱਥੋਂ ਪਾਈ, ਜ਼ਮੀਨ ਇਹਨੇ ਕਿੱਥੋਂ ਲਈ।
ਦੇਖ ਲਓ ਜੀ।
ਜਿਵੇਂ ਤੇ ਇਹਦੀ ਕੋਠੀ ਢਹਿਣੀ ਚਾਹੀਦੀ ਸੀ ਜਿਵੇਂ ਹੋਰ ਬਲੈਕੀਆਂ ਦੀ ਢਹਿੰਦੀ ਆ।
ਹਾਂ, ਇਹ ਵੀ ਇੱਕ ਬਲੈਕ ਹੈ।
ਹਾਂਜੀ।
ਬਾਬਾ ਜੀ ਕਹਿੰਦੇ ਜਿਨ੍ਹਾਂ ਨੇ ਕੋਠੀਆਂ ਬਣਾਈਆਂ ਕਿਸਾਨ ਯੂਨੀਅਨ ਨੇ, ਜਿਵੇਂ ਨਸ਼ੇ ਤਸਕਰਾਂ ਦੀਆਂ ਕੋਠੀਆਂ ਢਹਿੰਦੀਆਂ, ਇਹਨਾਂ ਦੀਆਂ ਵੀ ਢਹਿਣੀਆਂ ਚਾਹੀਦੀਆਂ। ਸੋ ਇਹ ਅੱਜ ਸੱਤਰ ਅੱਸੀ ਲੱਖ ਰੁਪਏ ਦੇ ਥੱਲੇ ਆ ਗਿਆ ਤੇ ਇਸ ਕਿਸਾਨ ਦੀ ਬਾਂਹ ਫੜਨੀ ਚਾਹੀਦੀ ਹੈ। ਤੇ ਸਰਕਾਰ ਨੂੰ ਇਸ ਚੈਨਲ ਰਾਹੀਂ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਇਹਦਾ ਜਿਹੜਾ ਹੈਗਾ ਇਹਨੂੰ ਇਨਸਾਫ ਦਿੱਤਾ ਜਾਵੇ। ਚਲੋ ਬਾਬਾ ਜੀ, ਇੱਥੇ ਆਉਣ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।